Sri Muktsar Sahib ਵਿੱਚ ਮੌਜੂਦ ਹਾਂ, ਜਿੱਥੇ ਕਿ ਹਿੰਦੁਸਤਾਨ ਦਾ ਸਭ ਤੋਂ ਉੱਚਾ ਘੋੜਾ ਜਿਹੜਾ David ਹੈ, ਉਹ ਪਹੁੰਚਿਆ ਹੋਇਆ ਹੈ। ਤਾਂ ਤਸਵੀਰ ਸਭ ਤੋਂ ਪਹਿਲੇ ਵੇਖੋਗੇ, ਬੇਹੱਦ ਖੂਬਸੂਰਤ ਤਸਵੀਰ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ। ਹਿੰਦੁਸਤਾਨ ਦਾ ਸਭ ਤੋਂ ਉੱਚਾ ਘੋੜਾ ਇਸ ਨੂੰ ਕਿਹਾ ਜਾਂਦਾ ਹੈ, David ਇਸ ਦਾ ਨਾਮ ਹੈ ਅਤੇ ਗੋਬਿੰਦ ਜੀ ਜਿਹੜੇ ਨੇ ਇਹਨੂੰ ਵਿਸ਼ੇਸ਼ ਤੌਰ ਤੇ ਅੱਜ ਇੱਥੇ ਲੈ ਕੇ ਪਹੁੰਚੇ ਹੋਏ ਨੇ। ਗੱਲਬਾਤ ਗੋਬਿੰਦ ਜੀ ਨਾਲ ਕਰਾਂਗੇ ਆਪਾਂ। ਅ, ਗੋਬਿੰਦ ਜੀ, ਸਭ ਤੋਂ ਪਹਿਲੇ ਤਾਂ ਬੇਹੱਦ ਅ, ਖੂਬਸੂਰਤ ਘੋੜਾ ਹੈ ਅਤੇ ਤਸਵੀਰ ਇਸ ਵਕਤ ਤੁਸੀਂ ਵੇਖ ਸਕਦੇ ਹੋ। ਆ ਵੇਖੋਗੇ ਇਸ ਪਾਸੇ ਘੋੜੇ ਦੀ ਇੱਕ ਖੂਬਸੂਰਤ ਤਸਵੀਰ, ਜਿੱਥੇ ਤੁਹਾਨੂੰ ਨਜ਼ਰ ਆਵੇਗਾ ਬੇਹੱਦ ਸ਼ਾਨਦਾਰ ਇਹ ਘੋੜਾ, ਵੇਖ ਕੇ ਰੂਹ ਰੱਜਦੀ ਹੈ, ਇੰਨਾ ਖੂਬਸੂਰਤ ਇਹ ਘੋੜਾ ਹੈ ਅਤੇ ਗੋਬਿੰਦ ਜੀ ਵਿਸ਼ੇਸ਼ ਤੌਰ ਤੇ ਪਹੁੰਚੇ ਹੋਏ ਨੇ। ਗੋਬਿੰਦ ਜੀ, ਸਭ ਤੋਂ ਪਹਿਲੇ David ਬਾਰੇ ਥੋੜੀ ਜਾਣਕਾਰੀ।
ਅ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। David ਇਹ ਘੋੜਾ ਦਿਲਬਾਗ ਰਣੀਏ ਦਾ ਬੱਚਾ ਤੇ ਦਿਲਬਾਗ ਅ, ਇੱਕ ਲੀਡਿੰਗ ਸਾਇਰ ਹੈ ਸਾਡੇ ਮੁਲਕ ਦਾ। ਦਿਲਬਾਗ ਨੇ ਮਾਰਵਾੜੀ ਘੋੜਿਆਂ ਦੇ ਬਹੁਤ ਵੱਡੇ ਪੱਧਰ 'ਤੇ ਨਸਲ ਸੁਧਾਰ ਕੀਤੀ ਹੈ। ਦਿਲਬਾਗ ਦੀਆਂ ਬਸ਼ੇਰੀਆਂ, ਦਿਲਬਾਗ ਦੇ ਬਹੁਤ ਉਹਨੇ ਸਟੈਲੀਅਨ ਪੈਦਾ ਕੀਤੇ ਆ, ਜਿਹੜੇ ਅੱਜ ਵੱਖ-ਵੱਖ ਸੂਬਿਆਂ 'ਚ ਸਾਇਰਸ ਦੇ ਰੂਪ 'ਚ ਆਪਦੀ ਸੇਵਾ ਨਿਭਾ ਰਹੇ ਆ। David ਦੀ ਜਿਹੜੀ ਮਾਂ ਹੈਗੀ ਆ, ਉਹ ਰਾਜਹੰਸ ਦੀ ਬੇਟੀ ਆ ਤੇ ਉਹਦਾ ਨਾਮ ਦਾਨਨ ਹੈ। ਉਸ ਦਾ ਸੰਜਮ ਸਿੰਘ ਬਾਦਲ ਸਾਹਿਬ ਦੇ ਮੇਰੇ ਫਾਦਰ ਇਨ ਲਾਅ ਦੇ ਫਾਰਮ 'ਤੇ ਖੜ੍ਹੀ ਹੈ ਘੋੜੀ, ਉਹਨਾਂ ਦੀ ਆਪ ਦੀ ਘੋੜੀ ਹੈ ਤੇ ਉਹ ਵੀ ਬਹੁਤ ਉੱਚੀ ਘੋੜੀ ਹੈ ਤੇ ਤਕੜੇ ਬਣਤਰ ਦੀ ਘੋੜੀ ਹੈ। ਉਹ ਉਹਦੀ ਹਾਈਟ ਸਿਕਸਟੀ ਸੈਵਨ ਇੰਚਸ ਹੈ ਤੇ David ਦਿਲਬਾਗ ਦਾ ਤੇ ਦਾਨਨ ਦਾ ਰਿਜ਼ਲਟ ਹੈ ਤੇ ਇਹ ਬਹੱਤਰ ਇੰਚ ਦਾ ਘੋੜਾ ਤੇ ਜੇ ਘੋੜਿਆਂ ਦੇ ਹਿਸਾਬ ਨਾਲ ਹੈਂਡਸ 'ਚ ਇਹਨੂੰ ਨਾਪੋਗੇ, ਅਠਾਰਾਂ ਹੈਂਡਸ ਦਾ। ਸੋ ਇਹ ਮੈਂ ਸਮਝਦਾ ਮਾਰਵਾੜੀ ਨਸਲ 'ਚ ਇੱਕ ਫੁੱਲ ਪੈਕੇਜ ਹੈ। ਜੇ ਤੁਸੀਂ ਇੱਕ ਵਾਰੀ ਉੱਥੇ ਆਪਣਾ ਕੈਮਰਾ ਕਰੋਗੇ, ਉਹਦੇ ਕੰਨਾਂ ਵੱਲ ਕਰਕੇ ਦੇਖੋ, ਜਿਹੜੇ ਘੋੜਿਆਂ ਦੀ ਹਾਈਟ ਬਹੁਤ ਜ਼ਿਆਦਾ ਵੱਧ ਜਾਂਦੀ ਹੈ, ਜ਼ਿਆਦਾਤਰ ਮਾਰਵਾੜੀ ਨਸਲ ਦੇ ਜਿਹੜੇ ਬਰੀਡਰਸ ਨੇ ਉਹ ਆਪ ਦੀਆਂ ਗੱਲਾਂ ਛੱਡਦੇ ਆ ਕਿ ਜੀ ਉਹਦੀ ਹਾਈਟ ਬਹੁਤ ਜ਼ਿਆਦਾ ਹੈ ਤੇ ਉਹਦੇ ਕੰਨ ਮਾਰਵਾੜੀ ਘੋੜਿਆਂ ਦੇ ਕੰਨ ਵਰਗੇ ਨਹੀਂ ਹੈਗੇ ਜਾਂ ਮਾਰਵਾੜੀ ਕੁਆਲਿਟੀਜ਼ ਨਹੀਂ ਹੈਗੀਆਂ। ਪਰ ਜੇ ਤੁਸੀਂ ਇਹਨੂੰ ਦੇਖੋਗੇ, ਇਹ ਇੱਕ ਪੂਰਾ ਪੈਕੇਜ ਹੈ। ਇਹਦੇ 'ਚ ਹਾਈਟ ਵੀ ਹੈਗੀ ਹੈ, ਇਹਦੇ 'ਚ ਮਾਰਵਾੜੀ ਦੇ ਸਾਰੇ ਟੌਪ 'ਤੇ ਕੈਰੈਕਟਰਿਸਟਿਕਸ ਨੇ। ਇਹਦੇ ਕੰਨ ਬਿਲਕੁਲ ਪਰਫੈਕਟ ਨੇ, ਦੇਖੋ ਉੱਪਰ ਕਿਵੇਂ ਜੁੜਦੇ ਨੇ, ਠੀਕ ਹੈ, ਪਾਨ ਦੇ ਪੱਤੇ ਵਰਗੇ ਚੌੜੇ ਨੇ ਤੇ ਇਹਦੀ ਗਰਦਨ ਤੁਸੀਂ ਦੇਖੋ ਕਿੰਨੀ ਸੋਹਣੀ ਹੈ, ਠੀਕ ਹੈ। ਇਹਦੀ ਬਣਤਰ ਵਰਗੀ ਬਣਤਰ ਪੂਰੇ ਹਿੰਦੁਸਤਾਨ 'ਚ ਕਿਸੇ ਘੋੜੇ ਦੇ ਨਹੀਂ ਹੈਗੀ। ਇਹਦੇ ਸੁੰਬ ਦੇਖੋ ਕਿੰਨੇ ਵੱਡੇ ਆ। ਸੋ ਇੰਨੇ ਅੱਗੇ ਜੋ ਵੀ ਪੈਦਾ ਕਰਨਾ, ਇੰਨੇ ਛੋਟੀ ਘੋੜੀਆਂ 'ਤੇ ਵੀ ਬਹੁਤ ਸੋਹਣੀ ਸੋਹਣੇ ਰਿਜ਼ਲਟਸ ਦੇਣੇ ਆ, ਨਸਲ ਸੁਧਾਰ ਕਰੂਗਾ। ਇਹਨੇ ਆਪ ਦੀ ਆਪ ਦੇ ਵਰਗੇ ਬਣਤਰ ਦੀਆਂ ਘੋੜੀਆਂ 'ਤੇ ਵੀ ਬਹੁਤ ਸੋਹਣੇ ਰਿਜ਼ਲਟਸ ਦੇਣੇ ਆ। ਇਹੋ ਜਿਹਾ ਘੋੜਾ ਜਿਹਦੀ ਇਹੋ ਜਿਹੀ ਬਣਤਰ ਹੋਵੇ, ਉਹ ਸਪੋਰਟ ਦੀ ਦੁਨੀਆ 'ਚ ਵੀ ਆਪ ਦਾ ਨਾਮ ਵੱਡੇ ਪੱਧਰ 'ਤੇ ਰੋਸ਼ਨ ਕਰੂਗਾ। ਕਿਉਂ? ਕਿਉਂਕਿ ਸਪੋਰਟ 'ਚ ਤੁਹਾਨੂੰ ਤਕੜੇ ਹੱਡ ਪੈਰ ਵਾਲੇ, ਤਕੜੀ ਬਣਤਰ ਵਾਲੇ ਘੋੜਿਆਂ ਦੀ ਲੋੜ ਪੈਂਦੀ ਹੈ, ਕਿਉਂਕਿ ਬਹੁਤ ਲੋਡ ਘੋੜਿਆਂ ਦੇ ਜੁਆਇੰਟਸ 'ਤੇ ਪੈਂਦਾ। ਅਤੇ ਇਹਦੇ ਜੇ ਤੁਸੀਂ ਜੁਆਇੰਟਸ ਦੇਖੋਗੇ, ਇਹਦੇ ਹੱਡ ਪੈਰ ਦੇਖੋਗੇ, ਬਹੁਤ ਮਜ਼ਬੂਤੀ ਹੈ ਇਸ ਘੋੜੇ 'ਚ। ਸੋ ਸਾਨੂੰ ਆਸ ਹੈ ਕਿ ਹੁਣ ਆਪਾਂ ਇਸ ਘੋੜੇ ਨੂੰ, ਇਹ ਜਵਾਨੀ 'ਚ ਆ ਗਿਆ, ਹੁਣ ਇਹ ਬੱਚਾ ਨਹੀਂ ਰਿਹਾ, ਇਹ ਸਾਢੇ ਚਾਰ ਸਾਲਾਂ ਦਾ, ਪੰਜ ਸਾਲਾਂ ਦਾ ਘੋੜਾ, ਅਤੇ ਇਹਨੂੰ ਹੁਣ ਆਪਾਂ ਸ਼ੋਅ ਜੰਪਿੰਗ ਲਈ ਵੀ ਤਿਆਰ ਕਰਾਂਗੇ ਅਤੇ ਸਪੋਰਟ ਦੇ ਅਰੀਨਾ 'ਚ ਵੀ ਇਹ ਆਪ ਦਾ ਨਾਮ ਰੋਸ਼ਨ ਕਰੂਗਾ।
ਮਾਨ ਸਾਹਿਬ, ਅੱਗੇ ਸਭ ਤੋਂ ਵੱਡੀ ਗੱਲ ਇੱਕ ਹੋਰ ਆ ਜਾਂਦੀ ਹੈ ਕਿ ਬਹੁਤ ਸਾਰੇ ਕੰਪੀਟੀਸ਼ਨ ਬਹੁਤ ਵੱਧ ਗਿਆ ਇਸ ਲਾਈਨ ਦਾ, ਕਿ ਬਹੁਤ ਜ਼ਿਆਦਾ ਕੰਪੀਟੀਸ਼ਨ ਵੱਧ ਗਿਆ ਇਸ ਲਾਈਨ ਦਾ। ਤੁਹਾਡੇ ਕੋਲ ਵੱਖਰੀ ਚੀਜ਼ ਹੈਗੀ ਹੈ, ਤਾਂ ਬਹੁਤ ਦੂਰੋਂ ਦੂਰੋਂ ਲੋਕ ਇਹਨੂੰ ਸਪੈਸ਼ਲ ਵੇਖਣ ਵਾਸਤੇ ਆਉਂਦੇ ਹੋਣੇ।
ਹੁਣ ਸਾਰੇ ਹੀ ਆਉਂਦੇ ਨੇ ਜੀ, ਕਿਉਂਕਿ ਆਪਾਂ ਜੇ ਮੇਲਾ ਘੁੰਮਾਂਗੇ ਸਾਰੇ ਕਿਤੇ ਸਾਰੇ ਟੈਂਟਸ 'ਚ ਜਾਣਾ ਚਾਹੀਦਾ। ਇੱਥੇ ਜ਼ਿਆਦਾਤਰ ਜਿਹੜੇ ਲੋਕ ਪਹੁੰਚ ਰਹੇ ਹੈਗੇ ਆ, ਉਹ ਸਾਰੇ ਖੇਤੀਬਾੜੀ ਨਾਲ ਜੁੜੇ ਹੋਏ ਲੋਕ ਹੈਗੇ ਆ। ਛੋਟੇ ਜ਼ਿਮੀਂਦਾਰ ਵੀ ਹੈਗੇ ਆ ਜਿਨ੍ਹਾਂ ਦੀ ਘੱਟ ਜ਼ਮੀਨਾਂ ਹੈਗੀਆਂ, ਅਤੇ ਵੱਡੇ ਜ਼ਿਮੀਂਦਾਰ ਵੀ ਹੈਗੇ ਆ। ਉਹ ਕਮਾਨ ਵਗੈਰਾ ਨੂੰ ਕਹਿ ਦਿਓ ਘੋੜਾ ਲਿਆਉਣ ਸੈਮ ਪਲੀਜ਼। ਅਤੇ ਜਿਹੜੇ ਆ ਸਾਰੇ ਜ਼ਿਮੀਂਦਾਰ ਇੱਥੇ ਮੇਲੇ 'ਚ ਆ ਕੇ, ਵੱਖ-ਵੱਖ ਟੈਂਟਾਂ 'ਚ ਆ ਕੇ ਲੋਕ ਇਹ ਘੋੜਿਆਂ ਨੂੰ ਦੇਖ ਰਹੇ ਆ, ਉਹ ਇਸੀ ਕਰਕੇ ਦੇਖ ਰਹੇ ਨੇ ਕਿ ਉਹਨਾਂ ਦੇ ਕੋਲ ਜਿਹੜੀਆਂ ਘੋੜੀਆਂ ਹੈਗੀਆਂ ਘਰੇ ਬੰਨੀਆਂ ਹੋਈਆਂ, ਉਹਨਾਂ ਘੋੜੀਆਂ ਨੂੰ ਕਿਹੜੇ ਘੋੜੇ ਸਭ ਤੋਂ ਜ਼ਿਆਦਾ ਸੂਟ ਕਰਨਗੇ। ਸੋ ਇਸ ਕਰਕੇ ਜਿਹੜੇ ਬਰੀਡਰਸ ਨੇ ਉਹ ਇੱਥੇ ਮੇਲਿਆਂ 'ਤੇ ਪਹੁੰਚਦੇ ਨੇ ਕਿ ਉਹ ਆਪਦੇ ਘੋੜਿਆਂ ਦਾ ਪ੍ਰਦਰਸ਼ਨ ਕਰ ਸਕਣ। ਸਾਰੇ ਪੰਜਾਬ 'ਚੋਂ ਇੱਕ ਬਹੁਤ ਵਧੀਆ ਪਲੈਟਫਾਰਮ ਮਿਲ ਜਾਂਦਾ ਲੋਕਾਂ ਨੂੰ, ਜਿੱਥੇ ਜ਼ਿਮੀਂਦਾਰ ਇਕੱਠੇ ਹੋ ਜਾਣ, ਜਿੱਥੇ ਪਸ਼ੂ ਪਾਲਕ ਇਕੱਠੇ ਹੋ ਜਾਣ, ਘੋੜਾ ਪ੍ਰੇਮੀ ਲੋਕ ਇਕੱਠਾ ਇਕੱਠੇ ਹੋ ਜਾਣ ਅਤੇ ਉਹ ਆਪਦੇ ਘਰੇ ਨਸਲ ਸੁਧਾਰ ਕਰਨ ਵਾਸਤੇ, ਆਪਦੇ ਬਰੀਡਿੰਗ ਵਾਸਤੇ ਉਹ ਆ ਕੇ ਆਪਦੇ ਸਟੈਲੀਅਨਸ ਦੀ ਚੋਣ ਕਰ ਲੈਣ ਕਿ ਕਿਹੜੇ ਘੋੜੇ ਤੋਂ ਉਹ ਆਪਦੇ ਬਛੇਰੇ ਜਾਂ ਬਛੇਰੀਆਂ ਪਾਲਦੇ ਆ।
ਗੋਬਿੰਦ ਜੀ, ਇੱਕ ਬੜਾ ਚੱਲ ਰਿਹਾ ਕਿ ਕੋਈ ਕਹਿੰਦਾ ਸਾਡਾ ਇੰਨੇ ਕਰੋੜਾਂ ਦਾ ਘੋੜਾ ਹੈ, ਕੋਈ ਇੰਨੇ ਕਰੋੜਾਂ ਦਾ ਕਰੋੜਾ ਹੈ ਘੋੜਾ ਹੈ। ਤੁਹਾਡੇ ਕੋਲ ਹੀ ਮੁੱਲ ਲਾਉਣ ਵਾਲੇ ਤਾਂ ਪਹੁੰਚਦੇ ਹੋਣੇ ਫਿਰ?
ਨਹੀਂ, ਅਸੀਂ ਅਸੀਂ ਅੱਜ ਤੱਕ ਕਦੀ ਮੁੱਲ ਦੀ ਗੱਲ ਹੀ ਨਹੀਂ ਕੀਤੀ ਬਿਲਕੁਲ ਵੀ, ਕਿਉਂਕਿ ਜੇ ਸਾਡਾ ਮਕਸਦ ਇੱਥੇ ਘੋੜੇ ਵੇਚਣ ਦਾ ਨਹੀਂ ਹੈਗਾ, ਅਸੀਂ ਇੱਥੇ ਘੋੜੇ ਡਿਸਪਲੇ ਲਈ ਲੈ ਕੇ ਆਏ ਹਾਂ। ਇਹ ਘੋੜਾ ਤੁਸੀਂ, ਹਾਂਜੀ, ਅਤੇ ਇਹ ਕਰੋੜਾਂ ਦੀ ਜਿਹੜੀ ਗੱਲ ਹੈਗੀ ਹੈ, ਬਹੁਤ ਚੰਗੀ ਗੱਲ ਹੈ, ਕਿਉਂਕਿ ਦੇਖੋ, ਇਹ ਹਿੰਦੁਸਤਾਨ ਦੀ ਸਭ ਤੋਂ ਪੁਰਾਤਨ ਨਸਲ ਹੈ ਅਤੇ ਇਸ ਇਲਾਕੇ ਦੀ, ਪੰਜਾਬ ਦੀ ਮੱਜੂਕੇ ਨਸਲ, ਰਾਜਸਥਾਨ ਮਾਰਵਾੜ ਇਲਾਕੇ ਦੀ ਮਾਰਵਾੜੀ ਨਸਲ, ਇਹ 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 ਨਸਲ ਹੁਣ ਦੋ ਦੋ, ਤਿੰਨ ਤਿੰਨ, ਚਾਰ ਚਾਰ ਸੌ ਸਾਲ ਪੁਰਾਣੀ ਹੋ ਗਈ ਹੈ ਅਤੇ ਜੇ ਹੁਣ ਇਹਨਾਂ ਦਾ ਮੁੱਲ ਨਹੀਂ ਪਊਗਾ ਤਾਂ ਫਿਰ ਕਦੋਂ ਪਊਗਾ? ਜਿਹੜੇ ਛੋਟੇ ਛੋਟੇ ਆਪਣੇ ਕਿਸਾਨ ਹੈਗੇ ਆ, ਜਿਨ੍ਹਾਂ ਦੇ ਦੋ ਦੋ, ਤਿੰਨ ਤਿੰਨ ਕਿੱਲੇ ਪੈਲੀ ਹੈਗੀ ਹੈ ਅਤੇ ਜਿਨ੍ਹਾਂ ਕੋਲ ਜ਼ਿਆਦਾ ਪੈਲੀ ਹੈਗੀ ਹੈ, ਉਹਨਾਂ ਨੂੰ ਹੁਣ ਉਹ ਸੌ ਸੌ, ਦੋ ਦੋ ਸੌ ਸਾਲਾਂ ਤੋਂ ਲੋਕ ਘਰੇ ਆਪਦੇ ਘੋੜੀਆਂ ਰੱਖਦੇ ਹੈ ਅਤੇ ਘੋੜੇ ਰੱਖਦੇ ਹੈ ਅਤੇ ਮੈਂ ਸਮਝਦਾ ਕਿ ਉਹ ਡਿਜ਼ਰਵ ਕਰਦੇ ਨੇ ਹੁਣ, ਜਿੰਨੀ ਉਹਨਾਂ ਨੇ ਪਾਲਣਾ ਕੀਤੀ ਹੈ ਇਸ ਜਾਨਵਰ ਦੀ ਅਤੇ ਜਿੰਨੀ ਸੇਵਾ ਕੀਤੀ ਹੈ, ਆਪਦੇ ਪੁੱਤਾਂ ਵਰਗਾ ਪਾਲ ਕੇ ਰੱਖਿਆ, ਉਹ ਡਿਜ਼ਰਵ ਕਰਦੇ ਹੈ ਕਿ ਇਸ ਚੀਜ਼ ਦਾ ਵੀ ਮੁੱਲ ਪਵੇ। ਜੇ ਫੈਕਟਰੀਆਂ 'ਚ ਬੈਠੇ ਲੋਕ ਪੈਸੇ ਕਮਾ ਸਕਦੇ ਹੈ, ਜਿਹੜੇ ਲੋਕਾਂ ਦੀ ਦਿਨ ਰਾਤ ਦੀ ਮਿਹਨਤ ਇੱਦਾਂ ਘੋੜੇ ਨੂੰ ਚਮਕਾਉਣ ਵਾਸਤੇ ਲੱਗਦੀ ਹੈ, ਜਿਹੜੇ ਲੋਕ ਇਹੋ ਜਿਹੇ ਘੋੜਿਆਂ ਦੀ ਖੋਜ ਕਰਕੇ ਆਪਦੇ ਘਰੇ ਬੰਨ੍ਹਦੇ ਆ ਅਤੇ ਜਿਹੜੇ ਘੋੜੇ ਨਸੀਬਾਂ ਵਾਲੇ ਇੰਨੀ ਸੋਹਣੀ ਬਣਤਰ ਦੇ ਅਤੇ ਇੰਨੀ ਸੋਹਣੀ ਸੁਣੱਪਣ 'ਚ ਪੈਦਾ ਹੁੰਦੇ ਆ, ਅਤੇ ਫਿਰ ਉਹਨਾਂ ਦੇ ਕਰੋੜਾਂ 'ਚ ਮੁੱਲ ਲੱਗਣੇ ਚਾਹੀਦੇ।
Thank you very much. ਤਾਂ ਬਿਲਕੁਲ David ਦੀ ਤਸਵੀਰ ਤੁਸੀਂ ਵੇਖੀ ਹੈ, ਉਸ ਤੋਂ ਅਗਲੀ ਤਸਵੀਰ ਤੁਹਾਡੇ ਨਾਲ ਲੈ ਕੇ ਹਾਜ਼ਰ ਹੋਵਾਂਗੇ। ਹਾਲ ਦੀ ਘੜੀ ਅ, ਤੁਸੀਂ ਸ਼੍ਰੀ ਮੁਕਤਸਰ ਸਾਹਿਬ ਤੋਂ ਤਸਵੀਰਾਂ ਵੇਖ ਰਹੇ ਸੀਗੇ। ਅ, ਸ਼੍ਰੀ ਮੁਕਤਸਰ ਸਾਹਿਬ ਤੋਂ ਕੈਮਰਾ ਪਰਸਨ ਅਭਿਜੀਤ ਸਿੰਘ ਦੇ ਨਾਲ ਸੂਰਜ ਪ੍ਰਕਾਸ਼, Dainik Savera ਟੀਵੀ।